ਸਾਧ ਸੰਗਤ ਜੀ, ਤੁਹਾਨੂੰ ਇੱਕ ਹੋਰ ਅੱਜ ਹੱਡ ਬੀਤੀ ਹਾਸੇ ਵਾਲੀ ਗੱਲ ਸੁਣਾਉਂਦੇ, ਜੋ ਬਹੁਤ ਪੁਰਾਣੀ ਗੱਲ ਹੈ, ਬਹੁਤ ਪੁਰਾਣੀ। ਇੱਕ ਸਮੇਂ ਅਸੀਂ, ਮੈਂ, ਜਗਰਾਜ ਸਰਪੰਚ, ਮੰਨੀ, ਮਾਧੋ, ਬੰਤ ਬੱਗੂ ਕਾ, ਮਹਿੰਦਰ ਨਿਹਾਲੇ ਕਾ, ਰਤਨ ਅਤੇ ਭਜਨ, ਇਹ ਦੋ ਭਰਾ ਸੀ ਆ ਜਿਨ੍ਹਾਂ ਦਾ ਖੇਤ ਇੱਥੇ ਆ ਹੁਣ ਬੋਹੜ ਕੋਲੇ ਆ। ਇਹ ਉਦੋਂ ਨਕਸਲ ਵਾੜੀਆਂ ਦੇ ਵਿੱਚ ਸੀਗੇ। ਢੁੱਡੀ ਵਾਲੇ ਨਿਰਪੈ ਹੋਣੀ ਆਉਂਦੇ ਹੁੰਦੇ ਸੀ ਮੀਟਿੰਗ ਕਰਨ, ਇਹਨਾਂ ਦੇ ਖੇਤ ਬੈਠ ਕੇ ਕਰਦੇ ਹੁੰਦੇ ਸੀ ਅਤੇ ਸਾਨੂੰ ਇਹ ਨਾਲ ਜੋੜ ਲੈਂਦੇ ਸੀ। ਬੱਸਾਂ ਬੁੱਸਾਂ ਨੂੰ ਅੱਗ ਲਾਉਣ ਜਾਂ ਕਿਤੇ ਘੇਰਨ, ਬੱਸਾਂ ਘੇਰਨੀਆਂ ਜਾਂ ਕਿਤੇ ਹੋਰ ਜਾਣਾ ਅਤੇ ਨਾਲ ਲੈ ਜਾਣਾ। ਅਤੇ ਅਸੀਂ ਬੱਚੇ ਸੀ, ਸਾਨੂੰ ਪਤਾ ਨਹੀਂ ਸੀ। ਕਹਿੰਦੇ ਆ ਜਾਓ, ਅੱਜ ਆਪਣੇ ਖੇਤ ਮੀਟਿੰਗ ਹੈ। ਅਸੀਂ ਭਾਈ ਸਾਰੇ ਤੁਰ ਪਏ। ਮਹਿੰਦਰ ਕਹਿੰਦੇ ਨਾਲ ਇੱਕ ਸੀਰੀ ਰਲਿਆ ਹੁੰਦਾ ਸੀ ਉਦੋਂ, ਗੇਲੀ ਦੱਗੀ ਕਾ, ਉਹ ਮਹਿੰਦਰ ਦੇ ਨਾਲ ਖੇਤ ਜਾਂਦਾ ਹੁੰਦਾ ਸੀ। ਹੁਣ ਮਹਿੰਦਰ ਨੇ ਖੇਤ ਜਾਣਾ ਨਹੀਂ ਸੀ, ਉਹਨੇ ਸਾਡੇ ਨਾਲ ਜਾਣਾ ਸੀ ਅਤੇ ਉਹ ਕਹਿੰਦਾ ਮੈਂ ਇਕੱਲੇ ਨੇ ਨਹੀਂ ਜਾਣਾ। ਉਹ ਡ ਉਹਨੂੰ ਡਰਾ ਤਾ ਕਿਸੇ ਨੇ, ਕਹਿੰਦੇ ਕਿ ਨਿਆਲੇ ਕੇ ਖੇਤ ਕੋਲੇ ਆ ਕੇ ਭੂਤਾਂ ਰਹਿੰਦੀਆਂ ਬੋਹੜ 'ਤੇ। ਉਹ ਇਕੱਲਾ ਨਹੀਂ ਸੀ ਜਾਂਦਾ ਹੁੰਦਾ ਅਤੇ ਮਹਿੰਦਰ ਦੇ ਨਾਲ ਹੀ ਜਾਂਦਾ ਸੀ। ਹੁਣ ਮਹਿੰਦਰ ਸਾਡੇ ਨਾਲ ਸੀ ਅਤੇ ਉਹਨੇ ਕੀ ਕਰਿਆ ਅਤੇ ਭਾਈ ਸਾਡੇ ਨਾਲ ਹੀ ਤੁਰ ਪਿਆ। ਬਹੁਤ ਅਸੀਂ ਰੋਕਿਆ, ਸਾਰੇ ਕਹਿਣ ਲੱਗੇ ਭਜਨ ਨੂੰ, ਕਹਿੰਦੇ ਜਵਾਕ ਆ ਯਾਰ ਅਤੇ ਵੀ ਇਹਨੂੰ ਮੋੜ ਦਿਓ, ਇਹ ਕਿਸੇ ਕੋਲ ਦੱਸ ਦੁੱਸ ਨਾ ਦੇਵੇ ਬਾਹਰ, ਕਿਉਂਕਿ ਇਹ ਗੱਲਾਂ ਗੁਪਤ ਆ, ਪੁਲਿਸ ਤੋਂ ਆਪਾਂ ਗੁਪਤ ਕਰਦੇ ਹਾਂ, ਵੀ ਰਾ ਕਿਸੇ ਕੋਲ ਗੱਲ ਨਾ ਕਰ ਦੇਵੇ, ਵੀ ਇਹਨੂੰ ਮੋੜੋ। ਹੁਣ ਉਹਨੂੰ ਮੋੜ ਗਈ, ਉਹ ਮੁੜੇ ਨਾ। ਉਹਨੂੰ ਮੋੜ ਗਈ, ਉਹ ਮੁੜੇ ਨਾ। ਬਹੁਤ ਮਿੰਨਤਾਂ ਕਰੀਏ ਵੀ ਤੂੰ ਜਾ ਵੜਾ, ਵੀ ਤੂੰ ਆਪਦੇ ਅੱਜ ਘਰ ਨੂੰ ਜਾ ਵੜਾ, ਨਾ ਘਰ ਨੂੰ ਜਾਵੇ। ਚਲੋ ਬਾਈ, ਅਸੀਂ ਕੀ ਵਿਉਂਤ ਬਣਾ ਲਈ ਦੋ ਤਿੰਨਾਂ ਜਣਿਆਂ ਨੇ ਵੀ ਇਉਂ ਕਰੋ, ਤਿੰਨ ਚਾਰ ਜਣੇ ਤੁਸੀਂ ਪਹਿਲਾਂ ਲੰਘ ਜਾਓ। ਉਦੋਂ ਕਪਾਹਾਂ ਨਰਮੇ ਜਿਹੇ ਹੁੰਦੇ ਸੀ। ਭਜਨੇ ਕੇ ਖੇਤ ਦੇ ਕੋਲ ਇੱਕ ਕਿੱਲੇ ਦੇ ਵਿੱਚ ਕਪਾਹ ਬੀਜੀ ਸੀ ਅਤੇ ਮੋ ਖੇਤ ਇਹਨਾਂ ਦੀ ਮੋਟਰ ਜੀ 'ਤੇ ਅਸੀਂ ਬਹਿਣਾ ਸੀ। ਅਤੇ ਅਸੀਂ ਭਾਈ ਉੱਥੇ ਤਿੰਨ ਚਾਰ ਜਣੇ ਉਰੇ ਪਹੀ 'ਤੇ ਬਹਿ ਗਏ, ਇਹ ਮੇਰੇ ਨਾਲ ਗੇਲੀ, ਅਸੀਂ ਤਿੰਨ ਕੁ ਜਣੇ ਸੀ, ਮੈਂ ਅਤੇ ਖਨੀ ਮੰਨੀ ਅਤੇ ਮਾਧੋ, ਬੰਤ, ਜਗਰਾਜ ਅਤੇ ਰਤਨਾ ਅਤੇ ਮਹਿੰਦਰ, ਇਹ ਚਾਰੇ ਪੰਜ ਜਣੇ ਭਾਈ ਇਹਨਾਂ ਇਹ ਕਹਿੰਦੇ ਵੀ ਸੋਨੂੰ ਅਸੀਂ ਆ ਕੇ ਡਰਾਵਾਂਗੇ ਅਤੇ ਤੁਸੀਂ ਇਹਨੂੰ ਕਹੋ ਵੀ ਇੱਥੇ ਤਾਂ ਲੋਕ ਬੰਦੇ ਪੈ ਜਾਂਦੇ ਆ ਮਗਰ, ਪਤਾ ਨਹੀਂ ਕਿਹੜੇ ਵੇਲੇ ਲੱਗਦੀ ਆ ਭਜਨੇ ਕੀ, ਇਹ ਤਾਂ ਇਹਨਾਂ ਦੇ ਪੱਠੇ ਵੱਢ ਲੈਂਦੇ, ਅਸੀਂ ਤਾਂ ਪੱਠੇ ਵੱਢਣ ਨੂੰ ਰੋਕਣ ਆਏ ਆ ਬੰਦਿਆਂ ਨੂੰ, ਅਤੇ ਇਹ ਨਹੀਂ ਪਤਾ ਰਾਤ ਨੂੰ ਲੜਾਈ ਹੋ ਜੇ, ਅਤੇ ਤੂੰ ਚਲਿਆ ਜਾ।
ਇਹ ਕਹਿੰਦਾ ਨਹੀਂ, ਜੇ ਲੜਾਈ ਕਰੋ ਮੈਂ ਵੀ ਕਰੂੰਗਾ ਨਾਲ ਤੁਹਾਡੇ। ਮੈਂ ਕਿਹਾ ਸਾਡੇ ਕੋਲ ਤਾਂ ਹਥਿਆਰ ਆ, ਅਸੀਂ ਊਈਂ ਕਹਿ ਤਾ ਜਾਣ ਕੇ ਵੀ ਸਰ ਮੇਰੇ ਨਾ ਜੇਬ ਦੇ ਵਿੱਚ ਕੁਛ ਪੈਸੇ ਸੀ ਉਦੋਂ, ਅੰਦਰ ਅੰਦਰ ਜੀ ਜੇਬ ਜੀ ਲਵਾਉਂਦੇ ਹੁੰਦੇ ਸੀ ਐਂ ਝੱਗੇ 'ਤੇ। ਮੈਂ ਭਾਨ ਜੀ ਐਂ ਖੜਕਾਤੀ, ਮੈਂ ਕਿਹਾ ਆਹ ਰੌਂਦ ਆ ਮੇਰੇ ਕੋਲੇ। ਮੈਨੂੰ ਕਹਿੰਦਾ ਅੱਛਾ, ਕਹਿੰਦਾ ਚੱਲਦੇ ਕਿਵੇਂ ਆ? ਮੈਂ ਐਵੇਂ ਐਂ ਬਣਾ ਕੇ ਉਂਗਲ ਜੀ, ਮੈਂ ਕਿਹਾ ਇਹਦੇ ਵਿੱਚ ਐਂ ਪਾ ਕੇ ਅਤੇ ਉੱਤੋਂ ਐਂ ਜ਼ੋਰ ਨਾਲ ਮਾਰਨਾ ਅਤੇ ਇਹਨੇ ਰੌਂਦ ਨੇ ਚੱਲ ਜਾਣਾ ਅਤੇ ਬੰਦੇ 'ਤੇ ਵੱਜੂ। ਕਹਿੰਦਾ ਅੱਛਾ, ਮੈਂ ਤਾਂ ਫਿਰ ਤੇਰੇ ਨਾਲ ਹੀ ਰਹੂੰ, ਮੈਨੂੰ ਆਂਹਦਾ। ਮੈਂ ਕਿਹਾ ਠੀਕ ਆ, ਚੱਲ ਬਹਿ ਜਾ। ਹੁਣ ਇਹ ਮਹਿੰਦਰ ਹੋਣੀ ਪਰੇ ਤਾਂ ਦੀ ਚਾਰ ਜਣੇ ਆਏ, ਆ ਕੇ ਬਹੁਤ ਖੁਰਬੁੜ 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 ਕਰਦੇ ਆਉਣ ਕਪਾ। ਕਹਿੰਦਾ ਇਹ ਕੀ ਹੋ ਗਿਆ? ਮੈਂ ਕਿਹਾ ਬੰਦੇ ਪੈ ਗਏ ਭੈਣਿਆ, ਦੇਖ ਲਾ ਉਹੀ ਆ ਗਏ, ਅਤੇ ਹੁਣ ਆਪਾਂ ਕੀ ਕਰੀਏ, ਹੁਣ ਮਾਰ ਦੇਣਗੇ ਆਪਾਂ ਨੂੰ। ਕਹਿੰਦਾ ਚਲਾ ਦੇ ਰੌਂਦ ਮੈਨੂੰ ਕਹਿੰਦਾ। ਉਹ ਮੈਂ ਕਿਹਾ ਰੌਂਦ ਨਹੀਂ ਚੱਲਦਾ ਭੈਣਾ, ਮੈਂ ਤਾਂ ਦੇਖ ਲਿਆ ਮੈਸ ਨਿਕਲ ਗਿਆ, ਮੈਂ ਕਿਹਾ ਇਹ ਨਹੀਂ ਚੱਲਣਾ। ਇੰਨੀ ਗੱਲ ਮੈਨੂੰ ਕਹਿਣ ਦੀ ਦੇਰ ਸੀ ਅਤੇ ਪਹੀ ਤੋਂ ਦੀ ਮਾਂ ਦਾ ਪੁੱਤਾ ਇਹ ਭੱਜਿਆ ਇੰਨੀ ਸਪੀਡ ਨਾਲ, ਅੱਧੀ ਪੱਗ ਇਹਦੀ ਪਿੱਛੇ ਲਮਕਦੀ ਜਾਵੇ ਅਤੇ ਅੱਧੀ ਇਹਦੇ ਸਿਰ 'ਤੇ, ਅਤੇ ਸ਼ਕਾਟ ਪਾਉਂਦਾ ਜਾਵੇ। ਅਤੇ ਉੱਧਰੋਂ ਅੱਡੇ ਨੂੰ ਹਲੇ ਬੰਦਿਆਂ ਨੇ ਦੋ ਤਿੰਨਾਂ ਨੇ ਹੋਰ ਆਉਣਾ ਸੀ ਪਿੰਡ 'ਚੋਂ, ਸੁਰਿੰਦਰ ਸੁਰਿੰਦਰ ਹੋਣਾਂ ਨੇ, ਹਾਕਮ ਹੋਣਾਂ ਨੇ। ਉਹ ਕਹਿੰਦੇ ਵੀ ਇੱਕ ਬੰਦਾ ਭੱਜਿਆ ਯਾਰ ਭਜਨੇ ਕੇ ਖੇਤ 'ਚੋਂ, ਐਂ ਗਿਆ ਰੇਲ ਵਾਂਗੂ, ਅਤੇ ਵੀ ਮਗਰ ਉਹਦੀ ਪੱਗ ਵੀ ਲਮਕਦੀ ਜਾਂਦੀ ਆ, ਹੈਂ ਹੈਂ ਕਰਦਾ ਜਾਂਦਾ, ਬਹੁਤ ਬੁਰਾ ਹਾਲ ਆ ਉਹਦਾ, ਭੱਜਾ ਜਾਂਦਾ। ਅਤੇ ਉਹ ਮੇਰੇ ਨਾਲੋਂ ਭੱਜਿਆ ਸੀ ਉੱਠ ਕੇ, ਡਰਦਾ ਵੀ ਬੰਦੇ ਪੈ ਗਏ ਆ ਕੇ। ਮੈਂ ਕਿਹਾ ਲੈ ਵੀ ਮਾਰ ਤੇ, ਅਤੇ ਡਰਦਾ ਭੱਜ ਗਿਆ। ਚਲੋ ਜੀ, ਮੀਟਿੰਗ ਅਸੀਂ ਕਰੀ ਮਗਰੋਂ, ਡਰਾ ਤਾ ਉਹ, ਡਰਾ ਕੇ ਅਤੇ ਕੀ ਘਰੇ ਭੱਜ ਗਿਆ ਆਪਦੇ ਉਹ। ਚੱਲ ਉੱਥੋਂ ਅਸੀਂ ਦੋ ਕੁ ਘੰਟੇ ਆਪਦਾ ਗੱਲਾਂ ਬਾਤਾਂ ਕਰੀਆਂ, ਕੋਈ ਨਹੀਂ ਆਇਆ। ਕੁਦਰਤੀ ਕਿਤੇ ਕੰਮ ਧੰਦਾ ਹੋਵੇ ਨੇ, ਜਿਹੜੇ ਮੀਟਿੰਗ ਵਾਲੇ ਹੁੰਦੇ ਆ ਇਸ ਤਰ੍ਹਾਂ ਨਹੀਂ ਆਉਂਦੇ ਹੁੰਦੇ ਦੱਸ ਦੁੱਸ ਕੇ, ਸਮੇਂ 'ਤੇ ਨਹੀਂ ਪਹੁੰਚਦੇ ਹੁੰਦੇ, ਕਿਉਂਕਿ ਇਹਨਾਂ ਨੂੰ ਡਰ ਹੁੰਦਾ ਵੀ ਕਿਤੇ ਕੋਈ ਬੰਦਾ ਵਿੱਚੋਂ ਲੀਕ ਆਊਟ ਗੱਲ ਨਾ ਕਰ ਦੇਵੇ। ਉਦੋਂ ਜਿਹੜੇ ਨਕਸਲ ਵੜ ਗਏ ਸੀ ਉਹ ਐਂ ਕਰਦੇ ਹੁੰਦੇ ਸੀ। ਇਹ ਨਿਰਭੈ ਹੋਣੇ ਢੁੱਡੀਕਿਆਂ ਵਾਲੇ ਆ ਕੇ ਇਹਨਾਂ ਨੇ ਗੱਲਾਂ ਬਾਤਾਂ ਸਮਝਾਉਣੀਆਂ ਸਾਨੂੰ ਸਾਰਿਆਂ ਨੂੰ। ਚਲੋ ਅਤੇ ਉਹ ਬਾਈ ਅਸੀਂ ਕੀ ਤੇ ਉੱਥੋਂ ਦੇਖ ਕੇ ਅਤੇ ਪ੍ਰੋਗਰਾਮ, ਮਹਿੰਦਰ ਕਹਿੰਦਾ ਯਾਰ ਹੁਣ ਕਿਵੇਂ ਕਰੀਏ, ਹੁਣ ਨਾ ਤਾਂ ਘਰੇ ਜਾਣ ਜੋਗੇ ਹਾਂ, ਖੇਤ ਪਵਾਂਗੇ ਇਹ ਭੈਣ ਇਹ ਨਹੀਂ ਤੇ ਦੱਸੂਗਾ ਘਰਦਿਆਂ ਨੂੰ ਵੀ ਰਾਤ ਐਂ ਗਏ ਸੀ ਇਹ, ਵੀ ਚਲੋ ਆਪਾਂ ਹੁਣ ਆਪਾਂ ਨੂੰ ਇਹਦੇ ਘਰੋਂ ਲੈ ਕੇ ਆਈਏ। ਅਸੀਂ ਭਾਈ ਦੱਗੀ ਕੇ ਘਰੇ ਉੱਠ ਕੇ ਤੁਰੇ ਜਾਂਦੇ ਤੁਰੇ ਜਾਂਦੇ ਅਤੇ ਰਾਜ ਗੱਗੀ ਕੇ ਘਰੇ ਉੱਠ ਗਏ। ਜਦੋਂ ਜਾ ਕੇ ਦੇਖਿਆ ਅਤੇ ਆਵਾਜ਼ ਮਾਰੀ ਮਹਿੰਦਰ ਨੇ, ਕਹਿੰਦੇ ਆ ਗਿਆ ਘਰੇ ਮਹਿੰਦਰਾ, ਅਤੇ ਉਹ ਪਿਆ ਯਾਰ ਅੰਦਰ ਗਾਹਾਂ ਡਰਿਆ ਵਾ। ਕਹਿੰਦਾ ਅਸੀਂ ਪੁੱਛਿਆ ਵੀ ਕੀ ਗੱਲ ਤੂੰ ਭੱਜਿਆ? ਕਹਿੰਦਾ ਉੱਥੇ ਤਾਂ ਬੰਦੇ ਪੈ ਗਏ, ਉਹ ਤਾਂ ਉਹਨਾਂ ਤਾਂ ਕੁੱਟਿਆ ਬਹੁਤ ਡਾਂਗਾਂ ਨਾਲ, ਕਹਿੰਦਾ ਬੰਦੇ ਬਹੁਤ ਪੈ ਗਏ ਸੀ ਅਤੇ ਮੈਂ ਤਾਂ ਉੱਥੋਂ ਕਹਿੰਦਾ ਭੱਜਿਆ, ਮੈਂ ਨਹੀਂ ਖੜ੍ਹਾ ਕਰੇ ਤਾਂ ਹੌਂਕੜੋ ਹੌਂਕੜੀ ਘਰੇ ਵੜਿਆ ਮਹਿੰਦਰਾ ਆ ਕੇ। ਉਹ ਭਾਈ ਆ ਕੇ ਨਾ ਅਸੀਂ ਮਹਿੰਦਰ ਨੇ ਸੱਦ ਲਿਆ, ਕਹਿੰਦਾ ਆ ਜਾ ਓਏ, ਕੁਛ ਨਹੀਂ ਹੁੰਦਾ, ਚੱਲ ਜਿਹੜਾ ਹੋਣਾ ਹੀ ਹੋ ਗਿਆ, ਸਾਡੇ ਮਾਰ ਗਿਆ ਅਤੇ ਮੇਰੀ ਵੀ ਬਾਂਹ ਜਿਹੀ ਬਣਾਤੀ ਅਤੇ ਮੰਨੀ ਦੀ ਵੀ ਬਣਾਤੀ। ਕਹਿੰਦੇ ਆ ਬਾਹਾਂ ਭੰਨਤੀਆਂ, ਦੇਖ ਲੈ ਜੀਤ ਦੀ ਭੰਨਤੀ ਅਤੇ ਇੱਕ ਆਹ ਮੰਨੀ ਦੀ ਭੰਨ ਗਏ ਉਹ। ਅੱਛਾ, ਕਹਿੰਦਾ ਭਾਈ ਸਾਡੇ ਨਾਲ ਤੁਰਿਆ ਆ ਤੁਰਿਆ ਆ ਜਿੱਥੇ ਨਾ ਆ ਕੇ।
ਆਪਣਾ ਰਸੂਲਪੁਰ ਵਾਲਾ ਅੱਡਾ ਸੜਕ ਜਾਂਦੀ ਆ ਰਸੂਲਪੁਰ ਨੂੰ, ਇੱਥੇ ਆ ਗਏ। ਇੱਥੇ ਆ ਕੇ ਪਤਾ ਨਹੀਂ ਕਿਹਦੇ ਮੂੰਹੋਂ ਯਾਰ ਕੋਈ ਨਿਕਲ ਗਈ ਗੱਲ ਵੀ ਕਹਿੰਦਾ ਐਵੇਂ ਜਾਣ ਕੇ ਕਰਦੇ ਸੀ ਅਤੇ ਭੈਣ ਆ ਅਤੇ ਉੱਥੇ ਹੀ ਫੇਰ ਭੱਜ ਗਿਆ ਇਹ ਘਰ ਨੂੰ ਵੀ ਤੁਸੀਂ ਤਾਂ ਮੈਨੂੰ ਡਰਾਉਂਦੇ ਆ, ਮੈਂ ਨਹੀਂ ਜਾਣਾ ਯਾਰ, ਤੁਸੀਂ ਤਾਂ ਹੋਰ ਹੀ ਗੱਲਾਂ ਕਰਦੇ ਆ, ਕੋਈ ਤੁਹਾਡੇ ਸੱਟ ਸੁੱਟ ਨਹੀਂ ਕਿਸੇ ਨੇ ਮਾਰੀ, ਤੁਸੀਂ ਤਾਂ ਆਹ ਹੋਰ ਹੀ ਗੱਲਾਂ ਕਰਦੇ ਆ। ਉਹ ਵਿੱਚੋਂ ਹੀ ਕਿਤੇ ਗੱਲ ਨਿਕਲ ਗਈ, ਫੇਰ ਭੱਜ ਗਿਆ ਭਾਈ। ਫੇਰ ਘਰੇ ਗਏ, ਫੇਰ ਨਹੀਂ ਆਇਆ ਉਹ, ਕਹਿੰਦਾ ਮੈਂ ਜਾਣਾ ਹੀ ਨਹੀਂ ਤੁਹਾਡੇ ਨਾਲ, ਨਾ ਮੈਂ ਮਹਿੰਦਰ ਨੂੰ ਕਹਿੰਦਾ ਤੁਹਾਡੇ ਨਾਲ ਰਹਿਣਾ ਹੈ। ਅਤੇ ਮਹਿੰਦਰ ਵੀ ਕਹਿੰਦਾ ਵੀ ਇਹਨੂੰ ਉਠਾ ਦਈਏ ਯਾਰ, ਇਹ ਤਾਂ ਐਂ ਤਾਂ ਹੁਣ ਆਪਾਂ ਤਾਂ ਰਾਤ ਬਰਾਤੇ ਕਿਸੇ ਦਿਨ ਵੀ ਉਦੋਂ ਜਾਂਦੇ ਸੀ ਲੋਕ ਭਾਈ, ਅਸੀਂ ਵੀ ਜਾਂਦੇ ਹੁੰਦੇ ਕਿ ਯਾਰ ਅਸੀਂ ਖੇਤ ਪੈ ਜਾਣਾ, ਖੇਤ ਨੂੰ ਘਰਦਿਆਂ ਨੇ ਤਾਂ ਕਹਿਣਾ ਖੇਤ ਪਏ ਆ, ਚੱਲ ਅਸੀਂ ਕਿਸੇ ਨਾ ਕਿਸੇ ਪਾਸੇ ਇਸ ਤਰ੍ਹਾਂ ਨਾਲ ਚਲੇ ਵੀ ਜਾਣਾ, ਕਿਉਂਕਿ ਉਦੋਂ ਉਮਰ ਹੀ ਇਹੋ ਜਿਹੀ ਸੀ, ਨਹੀਂ ਪਤਾ ਸੀ ਮਹਿੰਗੇ ਸਸਤੇ ਦਾ ਵੀ ਕੀ ਹੋਊਗਾ ਕੀ ਨਹੀਂ, ਅਤੇ ਨਾਲ ਹੀ ਤੁਰ ਪੈਣਾ ਇਹਨਾਂ ਦੇ, ਹਾਕਮ ਹੋਣਾਂ ਦੇ ਅਤੇ ਭਜਨੇ ਹੋਣਾਂ ਦੇ। ਅਤੇ ਇਹਨਾਂ ਨੇ ਉਦੋਂ ਇਹੋ ਜਿਹੇ ਪ੍ਰੋਗਰਾਮ ਕਰਨੇ ਅਤੇ ਉਹ ਭਾਈ ਦੱਗੀ ਮੁੜ ਕੇ ਇਹਨਾਂ ਦੇ ਨਾਲ ਆਇਆ ਨਹੀਂ, ਕਹਿੰਦਾ ਮੈਂ ਤਾਂ ਰਹਿਣਾ ਹੀ ਨਹੀਂ ਤੁਹਾਡੇ ਨਾਲ, ਐਡਾ ਡਰਿਆ ਪਤੰਦਰ, ਐਂ ਡਰ ਗਿਆ, ਕਹਿੰਦਾ ਵੀ ਨਹੀਂ ਮੈਂ ਨਹੀਂ ਆਉਣਾ। ਇਹੋ ਜਿਹੀਆਂ ਉਦੋਂ ਗੱਲਾਂ ਹੁੰਦੀਆਂ ਸੀ ਪਹਿਲੀਆਂ ਦੇ ਵਿੱਚ, ਹਾਸੇ ਮਖੌਲ ਬਹੁਤ ਕਰਦੇ ਹੁੰਦੇ ਸੀ। ਹੁਣ ਅੱਜ ਜਗਰਾਜ ਸਰਪੰਚ ਨੂੰ ਕਿੱਡਾ ਵੱਡਾ ਬੰਦਾ ਨਹੀਂ ਬਣਿਆ ਵਾ, ਉਦੋਂ ਸਾਡੇ ਨਾਲ ਹੀ ਫਿਰਦਾ ਰਿਹਾ ਹੁਣ ਤਾਈਂ। ਬਹੁਤ ਹਾਕੀ ਕਬੱਡੀ ਬਥੇਰਾ ਖੇਡਿਆ ਸਾਡੇ ਨਾਲ।